ਫਗਵਾੜਾ ਦੇ ਜਗਜੀਤਪੁਰ ਪਿੰਡ ਵਿਖੇ ਜ਼ਮੀਨੀ ਵਿਵਾਦ ਦੇ ਚਲਦੇ ਦੋ ਧਿਰਾਂ ਦੇ ਵਿੱਚ ਆਪਸ ਦੇ ਵਿੱਚ ਪਿਆ ਕਲੇਸ਼। ਦੋਨੋਂ ਧਰਾਵਾਂ ਨੇ ਇੱਕ ਦੂਸਰੇ ਤੇ ਲਗਾਏ ਧੱਕਾਸ਼ਾਹੀ ਕਰਨੇ ਦੇ ਗੰਭੀਰ ਆਰੋਪ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਆਪਣਾ?
ਗਿਆਨ ਚੰਦ ਜੀ।
ਹਾਂਜੀ, ਗਿਆਨ ਚੰਦ ਜੀ, ਕਿਹੜੇ ਪਿੰਡ ਤੋਂ ਆਪਾਂ?
ਜਗਜੀਤਪੁਰ ਤੋਂ।
ਹਾਂਜੀ, ਕੀ ਮਾਮਲਾ ਕੀ ਅੱਜ ਮੱਗੀ ਖੇਤਾਂ ਦੇ ਵਿੱਚ ਖੜੇ ਆ?
ਖੇਤਾਂ 'ਚ ਮਾਮਲਾ ਇਹ ਆ ਜੀ, ਪਹਿਲੀ ਪੁਰਾਣੀ ਵੱਟ ਕਿਤੇ ਮਰੱਬੇ ਬੰਦੀਆਂ ਦੀ ਆ ਇਹ। ਇਹ ਵੱਟ ਹੁਣ ਪੱਟ ਕੇ ਉਹਨੇ ਆ ਕਣਕ ਬੀਜੀ ਹੋਈ ਆ, ਦੇਖ ਲਾ ਪਏ ਖੇਤ ਆ, ਤਾਂ ਇਹਨਾਂ ਨੇ ਉਸ ਵੇਲੇ ਕਿਸੇ ਨੇ ਗੌਰ ਨਹੀਂ ਕੀਤੀ। ਹੁਣ ਉਹਨੇ ਲਿਆ ਕੇ ਗੁੰਡੇ ਮੁੰਡੇ ਉਧਰੋਂ ਬਾਹਰੋਂ ਲਿਆ ਕੇ ਤਾਂ ਆ ਧੱਕਾ ਕੀਤਾ, ਧੱਕਾ ਕਰਕੇ ਬੁਰਜੀਆਂ ਲਾ ਕੇ ਗਏ ਆ, ਕਣਕ ਪੱਟ ਗਏ ਆ।
ਕੌਣ ਵਿਅਕਤੀ ਸੀਗੇ ਜਿਹਨਾਂ ਨੇ ਇੱਥੇ ਕੀਤਾ ਆ ਕੇ?
ਇਹ ਆ ਅ, ਤਸੇਮ ਵਾਲਾ ਲਿਆ ਤਾਂ ਉਹਦੇ ਸਵਰਨੇ ਦੇ ਮੁੰਡੇ ਆ, ਖੀਰਾ ਆ ਇੱਕ ਦਾ ਨਾਂ। ਇਹਨੇ ਲਿਆ ਕੇ ਬੰਦੇ ਬਾਹਰੋਂ ਲਿਆ ਕੇ, ਸਾਡੇ ਪਿੰਡ ਦਾ ਕੋਈ ਬੰਦਾ ਨਾ ਸੀ।
ਕਿੰਨੇ ਬੰਦੇ ਆਏ ਸੀਗੇ ਜੀ ਬਾਹਰੋਂ?
ਬੰਦੇ ਤਾਂ ਤੀਹ ਪੈਂਤੀ ਬੰਦੇ ਸੀਗੇ।
ਅੱਛਾ ਜੀ।
ਹਾਂਜੀ।
ਕਾਹਤੇ ਆਏ ਸੀਗੇ ਜੀ?
ਗੱਡੀਆਂ ਤੇ ਆਏ ਜੀ।
ਗੱਡੀਆਂ ਤੇ ਵੀ ਆਏ, ਟਰੈਕਟਰ ਤੇ ਵੀ ਆਏ ਸੀਗੇ?
ਹਾਂਜੀ।
ਟਰੈਕਟਰ ਤੇ ਵੀ ਆਏ ਸੀਗੇ?
ਟਰੈਕਟਰ ਵਾਲਾ ਪਹਿਲਾਂ ਆਇਆ ਸੀ, ਉਹ ਟਰੈਕਟਰ ਵਾਲਾ ਜਿਹੜਾ ਬਾਹ ਕੇ ਗਿਆ ਉਹ ਪਹਿਲਾਂ ਆਇਆ ਸੀ, ਇਹ ਨਹੀਂ ਪਤਾ ਉਹ ਕਿੱਥੇ ਦਾ ਸੀਗਾ।
ਉਹ ਵੀ ਬਾਹਰਲੇ ਸੀਗੇ ਜੀ?
ਆਹੋ, ਇੱਥੇ ਸਾਡੇ ਪਿੰਡ ਦਾ ਨਹੀਂ ਸੀ ਉਹ।
ਹਾਂਜੀ, ਤੇ ਕੀ ਇਨਸਾਫ ਚਾਹੁੰਦੇ ਆ ਪ੍ਰਸ਼ਾਸਨ ਕੋ?
ਇਨਸਾਫ ਇਹੋ ਹੀ ਆ ਜੀ ਵੀ ਉਹ ਇੱਦਾਂ ਆ ਵੀ ਪਟਵਾਰੀ ਲਿਆਉਣ, ਪਟਵਾਰੀ ਲਿਆ ਕੇ ਆਪਣੀ ਜ਼ਮੀਨ ਪੂਰੀ ਕਰਨ, ਇੱਧਰ ਸਾਡੀ ਪੂਰੀ ਹੋ ਜਾਏ।
ਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਹੈ ਜੀ?
ਹਾਂਜੀ।
ਪੁਲਿਸ ਨੂੰ ਸੂਚਨਾ ਦਿੱਤੀ ਇਸ?
ਹਾਂਜੀ ਹਾਂਜੀ।
ਪੁਲਿਸ ਆਈ ਸੀ ਮੌਕੇ ਤੇ?
ਆਏ ਸੀ ਮੌਕੇ ਤੇ, ਦੇਖ ਗਏ ਕੱਲ੍ਹ।
ਸਾਹਿਬ, ਜਿਹਨਾਂ ਜਿਹੜੇ ਵਿਅਕਤੀਆਂ ਨੇ ਆ ਕੇ ਇੱਥੇ ਮਤਲਬ ਕਿ ਜਗ੍ਹਾ ਦਾ ਹੀ ਅਮ, ਤੋੜ ਭੰਨ ਕੀਤੀ ਆ, ਉਹ ਵਿਅਕਤੀ ਕਿੰਨੇ ਸੀ, ਕਾਹਤੇ ਆਏ ਸੀਗੇ ਉਹ ਵਿ- ਵਿਅਕਤੀ?
ਹਾਂਜੀ। ਉਹ ਕਾਫੀ ਮੁੰਡੇ ਸੀਗੇ ਤੇ ਉਹ ਗੱਡੀਆਂ ਤੇ ਆਏ ਸੀਗੇ ਜੀ।
ਗੱਡੀਆਂ ਤੇ ਆਏ ਸੀ?
ਹਾਂਜੀ।
ਤੇ ਟਰੈਕਟਰ ਵਗੈਰਾ ਵੀ ਲੈ ਕੇ ਆਏ ਸੀ?
ਟਰੈਕਟਰ ਵੀ ਸੀਗਾ ਉਹਨਾਂ ਕੋਲ ਜੀ, ਹਾਂਜੀ।
ਮੁਸਕਾਨ ਹੈ ਭਾਜੀ।
ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਜ ਮਤਲਬ ਕਿ ਇੱਥੇ ਪਿੰਡ ਦੇ ਵਿੱਚ ਖੜੇ ਆ?
ਅਸੀਂ ਤਾਂ ਭਾਜੀ ਇੱਥੇ ਸ- ਕਾ- ਪਰਸੋਂ ਚੌਥ ਦੇ ਪਾਣੀ ਲਾਉਂਦੇ ਸੀ ਮੇਰੇ ਹਸਬੈਂਡ, ਤੇ ਕੱਲ੍ਹ ਇਹ ਪਾਣੀ ਦਾ ਕੰਮ ਨਿਬੜ ਗਿਆ ਸੀ, ਕੱਲ੍ਹ ਘਰ ਚਲ ਗਏ, ਮਗਰੋਂ ਪਾਣੀ ਆਏ ਆ, ਜਾਣੀ ਕਿ ਨਾਲ ਇਹ ਵੱਟ ਪਹਿਲੀ ਆ, ਜੱਦੀ ਚੱਲਦੀ ਆ ਸਾਡੇ ਬਜ਼ੁਰਗਾਂ ਦੀ ਵੱਟ, ਉਹ ਪੱਟ ਕੇ ਤੇ ਜਾਣੀ ਕਿ ਆਪਣੀ ਬੋਝੀਆਂ ਗੱਡ ਗਏ ਆ। ਤੀਹ ਚਾਲੀ ਬੰਦੇ ਨਾਲ ਲੈ ਕੇ ਆ ਗਿਆ ਗੱਡੀਆਂ ਭਰ ਕੇ।
ਕੋਈ ਨਾਮ ਵਗੈਰਾ ਹੈ ਉਹਨਾਂ ਦੇ?
ਹਾਂਜੀ, ਸਾਹਿਲ ਮੁੰਡੇ ਦਾ ਨਾਮ ਆ।
ਅੱਛਾ ਜੀ।
ਹਾਂਜੀ।
ਕਾਹਤੇ ਆਏ ਸੀਗੇ ਉਹ?
ਉਹ ਗੱਡੀਆਂ 'ਚ ਆਏ ਸੀਗੇ।
ਗੱਡੀਆਂ 'ਚ?
ਹਾਂਜੀ।
ਕੋਈ ਇਹ- ਇੱਥੇ ਦੇ ਹੀ ਹੈ, ਪਿੰਡ ਦੇ ਹੀ ਆ ਜਾਂ ਕੋਈ ਬਾਹਰ ਦੇ?
ਹਾਂਜੀ, ਸਾਡੇ ਪਿੰਡ ਦਾ ਦੋਤਾ ਆ, ਬਾਕੀ ਉਹਦੇ ਨਾਲ ਮੁੰਡੇ ਉਹ ਪਤਾ ਅਣਪਛਾਤੀ ਆ, ਪਤਾ ਨਹੀਂ ਕਿੱਥੋਂ ਲੈ ਕੇ ਆਇਆ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਵਜੇ ਇਹ ਹੋਇਆ ਹਾਦਸਾ?
ਇਹ ਹੋਇਆ ਦਸ ਗਿਆਰਾਂ ਵਜੇ ਦੇ ਵਿੱਚ ਵਿੱਚ।
ਹਾਂਜੀ।
ਦਸ ਗਿਆਰਾਂ ਦੇ ਵਿੱਚ ਵਿੱਚ ਹੋਇਆ ਜਾਣੀ ਕਿ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਇੱਥੇ ਸੀ ਮੌਕੇ ਤੇ?
ਨਹੀਂ, ਮੈਂ ਮਿੱਡਾ ਵੀਰ ਮਨਾਉਂਦੀ, ਮੈਂ ਸਕੂਲ ਗਈ ਹੋਈ ਸੀਗੀ।
ਹਾਂਜੀ।
ਮੈਨੂੰ ਆਈ ਨੂੰ ਪਤਾ ਲੱਗਾ ਇਹ, ਫਿਰ ਇਹਨਾਂ ਨੇ ਥਾਣੇ ਐਪਲੀਕੇਸ਼ਨ ਲਿਖ ਕੇ ਦਿੱਤੀ ਸੀਗੀ।
ਇਹ ਮੌ-
ਜਿਹੜੀ ਜਿਹੜੀ ਇਹ ਜਗ੍ਹਾ ਵਾ, ਇਹ ਕਿਹਨਾਂ ਦੇ ਨਾਂ 'ਤੇ ਬੋਲਦੀ ਆ?
ਇਹ ਮੇਰੇ ਸਹੁਰੇ ਦੇ ਨਾਮ ਆ।
ਕੀ ਨਾਂ ਉਹਨਾਂ ਦਾ ਜੀ?
ਉਹਨਾਂ ਦਾ ਨਾਮ ਹੈਗਾ ਦਰਸ਼ਨ ਰਾਮ ਆ।
ਅੱਛਾ ਜੀ, ਅਤੇ ਫਿਰ ਤੀਹ ਪੈਂਤੀ ਬੰਦਿਆਂ ਨੇ ਆ ਕੇ ਕੀਤਾ?
ਹਾਂਜੀ। ਹਾਂਜੀ, ਤੀਹ ਪੈਂਤੀ ਬੰਦੇ ਸੀ। ਸਾਨੂੰ ਸਰਪੰਚ ਨੇ ਫਿਰ ਦੱਸਿਆ ਇਹਨਾਂ ਨੂੰ, ਫਿਰ ਕਹਿੰਦੇ ਵੀ ਤੂੰ ਇਕੱਲਾ ਨਾ ਜਾਈਂ, ਐਵੇਂ ਲੜਾਈ ਵਧੂਗੀ, ਕੋਈ ਫਾਇਦਾ ਨਹੀਂ ਹੈਗਾ। ਅਸੀਂ ਤਾਂ ਕਹਿੰਦੇ ਆ ਵੀ ਇੱਦਾਂ ਹੀ ਨਿਬੜ ਜਾਵੇ ਤਾਂ ਵਧੀਆ ਗੱਲ ਆ, ਪਰ ਉਹ ਇਸ ਗੱਲ ਨੂੰ ਸਮਝਦੇ ਨਹੀਂ। ਉਹ ਬਦਮਾਸ਼ ਲਿਆ ਕੇ ਸਾਡੇ ਤੇ ਨਜਾਇਜ਼ ਧੱਕਾ ਕਰਦੇ ਆ, ਇਹ ਚੰਗੀ ਗੱਲ ਨਹੀਂ ਉਹਨਾਂ ਵਾਸਤੇ।
ਅਤੇ ਪੁਲਿਸ ਮਾਮਲੇ ਨੂੰ ਸ਼ਿਕਾਇਤ ਦਿੱਤੀ ਹੈ?
ਹਾਂਜੀ, ਦਿੱਤੀ ਸੀ, ਆਈ ਸੀ, ਮੌਕਾ ਦੇਖ ਕੇ ਗਏ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ, ਦੇਖ ਕੇ ਗਏ ਮੌਕਾ।
ਅਤੇ ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ ਆਪਾਂ?
ਅਸੀਂ ਤਾਂ ਇਹੀ ਕਹਿੰਦੇ ਆ, ਜਿੱਥੇ ਸਾਡੀ ਜ਼ਿਆਦਾ ਗੱਲ ਹੈ, ਇਹਨਾਂ ਨੂੰ ਵੀ ਆਪਣੇ ਪਟਵਾਰੀ ਲੈਣ, ਜਿਹੜਾ ਉਹਨਾਂ ਦਾ ਥਾਂ ਵੱਧਦਾ ਉਹ ਲੈ ਲੈਣ, ਜੇ ਸਾਡਾ ਵੱਧਦਾ ਤਾਂ ਸਾਨੂੰ ਦੇ ਦੇਣ।
ਅਤੇ ਕਦੀ ਜਿੱਦਾਂ ਹੁਣ ਤੁਹਾਡਾ ਇੰਨਾ ਨੁਕਸਾਨ ਹੋਇਆ, ਲੋਸ ਹੋਇਆ ਉਹ।
ਹਾਂਜੀ, ਉਹਦਾ ਹਰਜਾਨਾ ਭਰ ਦੇਣ ਸਾਡਾ।
ਠੀਕ ਆ ਜੀ।
ਹਾਂਜੀ।
ਅਤੇ ਤੁਸੀਂ ਪਟਵਾਰੀ ਦੇ ਧਿਆਨ 'ਚ ਲਿਆਂਦਾ ਇਸ ਮਾਮਲੇ ਨੂੰ ਲੈ ਕੇ?
ਹਾਂ, ਅਸੀਂ ਨਹੀਂ ਲਿਆਂਦਾ ਸੀ। ਉਹਨਾਂ ਨੂੰ ਪਹਿਲਾਂ ਕਿਹਾ ਸੀ ਵੀ ਸੱਦ ਲਓ, ਜੇ ਸਾਡੇ ਨਾਲ ਪਹਿਲਾਂ ਵੀ ਉਹਨੇ ਕੀਤਾ ਸੀਗਾ ਇੱਦਾਂ ਧੱਕਾਸ਼ਾਹੀ ਕਰਨੇ ਨੂੰ ਕਰਦੇ ਸੀ। ਅਸੀਂ ਉਦੋਂ ਉਹਨਾਂ ਨੂੰ ਕਿਹਾ ਸੀ ਤੁਹਾਨੂੰ ਜ਼ਿਆਦਾ ਤਕਲੀਫ ਹੈ ਤਾਂ ਵੀ ਤੁਸੀਂ ਦੂਜਾ ਪਟਵਾਰੀ ਸੱਦ ਲਓ, ਪਟਵਾਰੀ ਸੱਦ ਕੇ ਆਪਣਾ ਵੀ ਨਿਬੇੜਾ ਕਰ ਲਓ।
ਅਤੇ ਪਹਿਲੋਂ ਵੀ ਕੋਈ ਤੁਹਾਡੀ ਇਹਨਾਂ ਨਾਲ ਰੰਜਿਸ਼ ਹੋਈ ਹੈ ਕੋਈ?
ਨਹੀਂ, ਪਹਿਲਾਂ ਨਹੀਂ ਹੋਈ। ਪਹਿਲਾਂ ਉੱਦਾਂ ਇਹੀ ਮੁੰਡਾ ਪਹਿਲਾਂ ਜਿਹੜਾ ਸਾਹਿਲ ਆ ਮੁੰਡਾ, ਇਹ ਅੱਗੇ ਪਹਿਲਾਂ ਵੀ ਇਹੀ ਧਮਕੀ ਦਿੰਦਾ ਸੀਗਾ।
ਠੀਕ ਆ ਜੀ।
ਹਾਂਜੀ।
ਹਾਂਜੀ ਭਾਅ ਜੀ।
ਅ, ਸਤਵਿੰਦਰ ਸਿੰਘ ਜੀ।
ਹਾਂਜੀ, ਆਪਣਾ ਅਹੁਦਾ ਕੀ ਹੈ ਜੀ ਇੱਥੇ ਦਾ?
ਅ, ਸਰਪੰਚੀ ਦਾ ਅਹੁਦਾ ਜੀ।
ਹਾਂ ਸਰ, ਕੀ ਮਾਮਲਾ ਕੀ ਅੱਜ ਪਿੰਡਾਂ ਦੇ ਵਿੱਚ ਇੱਥੇ ਆਪਣਾ ਖੜ੍ਹੇ ਹਾਂ, ਕਿਹੜੇ ਪਿੰਡ ਆਪਣਾ?
ਹਰਬੰਸਪੁਰ ਜੀ।
ਹਰਬੰਸਪੁਰ ਦੇ ਵਿੱਚ ਖੜ੍ਹੇ ਹਾਂ, ਕੀ ਮਾਮਲਾ ਕੀ ਹੈ ਖੇਤਾਂ ਨੂੰ ਲੈ ਕੇ ਜਿਹੜਾ?
ਹਾਂਜੀ, ਮਾਮਲਾ ਇਹ ਹੈ ਜੀ, ਜਦੋਂ ਕੱਲ ਮੈਂ ਇੱਥੇ ਆਇਆ, ਮੈਨੂੰ ਬੁਲਾਇਆ ਸੀਗਾ ਤੇ ਉਹ ਸਿਰਫ ਮੈਨੂੰ ਇੰਨੀ ਗੱਲ ਉਹਨਾਂ ਨਾਲ ਕਹੀ ਆ, ਭਾਜੀ ਸਾਡੀ ਇਹ ਵੱਟ ਵਿੰਗੀ ਸੀਗੀ, ਅਸੀਂ ਸਿੱਧੀ ਕਰਨੀ ਸੀ, ਉਹ ਕਰਤੀ ਆ, ਤੁਹਾਨੂੰ ਸਿਰਫ ਦਿਖਾਲਣੀ ਸੀਗੀ। ਠੀਕ ਆ ਜੀ। ਜਦੋਂ ਮੈਂ ਆ ਕੇ ਪੁੱਛਿਆ ਪ੍ਰੇਮ ਸਿੰਘ, ਪ੍ਰੇਮ ਸਿੰਘ ਹੈ ਨਹੀਂ ਸੀਗੇ ਇੱਥੇ। ਮੈਂ ਉਸੇ ਵੇਲੇ ਵਾਪਸੀ ਘਰ ਨੂੰ ਚਲ ਗਿਆ। ਜੋ ਉਹਨਾਂ ਦੇ ਨਾਲ ਬਾਕੀ ਮੁੰਡੇ ਸੀਗੇ, ਉਹਨਾਂ ਨਾਲ ਪਤਾ ਨਹੀਂ ਮੇਰੇ ਆਉਣ ਤੋਂ ਪਹਿਲਾਂ ਵੱਟ ਸਿੱਧੀ ਕਰਤੀ। ਮੈਂ ਉਸ ਤੋਂ ਬਾਅਦ ਕੋਈ ਗੱਲ ਨਹੀਂ ਕੀਤੀ। ਇਹਨਾਂ ਨੂੰ ਫੋਨ ਕੀਤਾ, ਕਹਿੰਦੇ ਹੈ ਨਹੀਂ ਮੈਂ ਇੱਥੇ। ਮੈਂ ਵਾਪਸੀ ਚਲੇ ਗਿਆ ਸੀਗਾ। ਮੇਰੇ ਆਉਣ ਤੋਂ ਪਹਿਲਾਂ ਵੱਟ ਕਰ ਦਿੱਤੀ ਗਈ ਸੀ ਸਿੱਧੀ।
ਇਸ ਮਾਮਲੇ ਨੂੰ ਲੈ ਕੇ ਤੁਸੀਂ ਮਤਲਬ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਨਹੀਂ, ਬਿਲਕੁਲ ਜੀ। ਇਹਨਾਂ ਨੇ ਅ, ਰਾਤ ਰਿਪੋਰਟ ਕੀਤੀ ਸੀ ਤੇ ਇਹਨਾਂ ਨੂੰ ਅ, ਮੈਂ ਕਿਹਾ ਸੀਗਾ ਵੀ ਹੋ ਸਕੇ ਜੇ ਜੋ ਵੀ ਇਹਨਾਂ ਦਾ ਮਾਮਲਾ ਆ, ਉਹ ਜੋ ਪਟਵਾਰੀ ਆ ਜਾਂ ਉਹਨਾਂ ਤੋਂ ਲਿਆ ਕੇ ਜੋ ਵੀ ਇਹਨਾਂ ਦਾ ਰੌਲਾ ਆ, ਉਹ ਬਿਲਕੁਲ ਕਲੀਅਰ ਕਰਾਇਆ ਜਾਵੇ, ਤਾਂ ਕਿ ਜੋ ਇਹ ਵੱਧ ਰਹੀ ਹੈ ਰੰਜਿਸ਼, ਇਹਨਾਂ ਨੂੰ ਇੱਥੇ ਰੋਕਿਆ ਜਾਵੇ।
ਜੀ ਆਪਣਾ ਪ੍ਰੇਮ ਲਾਲ ਜੀ, ਕਿਹੜੇ ਪਿੰਡ ਤੋਂ ਆਪਾਂ?
ਪ੍ਰੇਮ ਲਾਲ ਜੀ। ਜਗਜੀਤਪੁਰ ਤੋਂ ਜੀ।
ਇਹ ਮਾਮਲਾ ਕੀ ਹੈ ਜਿਹੜਾ ਅੱਜ ਖੇਤਾਂ ਦੇ ਵਿੱਚ ਤੁਸੀਂ ਖੜ੍ਹੇ ਆ?
ਮਾਮਲਾ ਜੀ ਇਹ ਇੱਦਾਂ ਹੋਈ ਕਿ ਕੱਲ੍ਹ ਮੈਨੂੰ ਨਾ, ਮੈਂ ਤਿੰਨ ਦਿਨ ਹੋ ਗਏ ਪਾਣੀ ਲਾ ਕੇ ਗਿਆ ਤੇ ਇਕੱਲੇ ਗਿਆ ਸਾਢੇ ਕੁ ਦਸ ਵਜੇ ਇੱਥੋਂ ਖੇਤਾਂ ਚੋਂ ਦੁਪਹਿਰ ਨੂੰ। ਤਾਂ ਮੈਨੂੰ ਇਹਨੇ ਨਾ ਮਤਲਬ ਕਿ ਦੋ ਵਾਰੀ ਨਵੇਂ ਨੰਬਰ ਤੋਂ ਫੋਨ ਕੀਤਾ ਤੇ ਮੈਂ ਚੱਕਿਆ ਨਹੀਂ। ਤੀਜੀ ਵਾਰੀ ਗੁੜੀਆ ਮੇਰੀ ਕਹਿੰਦੀ ਚੱਕ ਲਓ ਪਾਪਾ, ਕਿਹਦਾ ਨੰਬਰ ਆ। ਤੇ ਜਦੋਂ ਮੈਂ ਚੱਕਿਆ ਤਾਂ ਮੈਨੂੰ ਬੋਲਿਆ, ਕਹਿੰਦਾ, ਮੈਂ ਕਿਹਾ ਕੌਣ ਬੋਲਦੇ ਤੁਸੀਂ? ਕਹਿੰਦਾ ਮੈਂ ਸਹਿਲ ਬੋਲਦਾ। ਮੈਂ ਕਿਹਾ ਸਹਿਲ ਕਿਹੜਾ? ਕਹਿੰਦਾ ਮੈਂ ਢਢੋਲਾ ਤੋਂ ਆ। ਮੈਂ ਕਿਹਾ ਕੌਣ ਤੂੰ, ਮੈਂ ਨੀ ਤੈਨੂੰ ਜਾਣਦਾ। ਕਹਿੰਦਾ ਇੱਦਾਂ ਦਾ ਕਰਕੇ ਗੱਲ ਆ, ਜਿਹੜੀ ਮਾਮੇ ਉਹਨਾਂ ਦੀ ਵੱਟ ਆ, ਅਸੀਂ ਸਿੱਧ- ਅਸੀਂ ਦੂਜੀ ਕਰਨੀ ਆ। ਮੈਂ ਕਿਹਾ ਜਿਹੜੀ ਵੱਟ ਹੈਗੀ ਆ ਜੱਦੀ ਪੁਰਾਣੀ ਚੱਲਦੀ ਆਈ ਆ, ਦਾਦਿਆਂ ਪੜਦਾਦਿਆਂ, ਸਾਨੂੰ ਤਾਂ ਪਤਾ ਵੀ ਨਹੀਂਗਾ, ਤੇ ਇਹੀ ਅਸੀਂ ਵਾਹੁੰਦੇ ਆ, ਹੁਣ ਤਾਂ ਕੋਈ ਰੌਲਾ ਨਹੀਂ। ਜੇ ਤੁਹਾਡਾ ਰੌਲਾ ਆ ਤੁਸੀਂ ਪਟਵਾਰੀ ਤੋਂ ਜਾ ਕੇ ਹੀ ਆਪਣੇ ਸੱਦ ਕੇ ਵੱਟ ਦਾ ਦੂਜਾ ਨਿਸ਼ਾਨਦੇਹੀ ਦਵਾ ਕੇ ਸਾਡੇ 'ਚ ਆਊਗੀ, ਅਸੀਂ ਜਗ੍ਹਾ ਛੱਡ ਦਾਂਗੇ, ਜੇ ਤੁਹਾਡੇ 'ਚ ਆਈ ਤੁਸੀਂ ਦੂਜਾ ਕਰ ਲਿਓ। ਵਿੱਚ ਪੁਰਾਣੀ ਵੱਟ ਆ, ਨਵੀਂ ਵੱਟ ਕੋਈ ਨਹੀਂ। ਕਹਿੰਦਾ ਅਸੀਂ ਤਾਂ ਇੱਦਾਂ ਹੀ ਧੱਕਾ ਕਰਾਂਗੇ, ਅਸੀਂ ਤਾਂ ਇਹੀ ਕਰਨਾ। ਤੀਹ ਚਾਲੀ ਮੁੰਡੇ ਇੱਥੇ ਲਿਆਂਦੇ ਸੀ। ਤਾਂ ਮੈਨੂੰ ਸਰਪੰਚ ਨੇ ਇੱਥੇ ਆ ਕੇ ਜਦੋਂ ਫੋਨ ਕੀਤਾ ਤੇ ਉਹ ਕਹਿੰਦਾ ਵੀ ਇੱਦਾਂ ਦਾ ਕਰਕੇ ਮੁੰਡੇ ਆਏ ਹੋ ਇੱਥੇ ਤੀਹ ਚਾਲੀ, ਵੀ ਤੁਸੀਂ ਨਾ ਇੱਥੇ ਆਇਓ ਵੀ ਐਵੇਂ ਖਰਾਬ ਹੋਊਗਾ। ਮੈਂ ਇਕੱਲਾ ਹੀ ਸੀਗਾ ਜੀ, ਘਰ ਕੋਈ ਵੀ ਨਹੀਂ, ਮੈਂ ਇਕੱਲਾ ਹੀ ਸੀਗਾ। ਤੇ ਫਿਰ ਮੈਂ ਨਹੀਂ ਆਇਆ, ਮੈਂ ਸਿੱਧਾ ਹੀ ਵੀ ਥਾਣੇ ਜਦੋਂ ਗਿਆ ਤੇ ਉੱਥੇ ਜਾ ਕੇ ਐਪਲੀਕੇਸ਼ਨ ਕੰਪਲੀਟ ਲਿਖਾਈ। ਉਸ ਤੋਂ ਬਾਅਦ ਥਾਣੇ ਵਾਲੇ ਮਤਲਬ ਆਏ ਜਾਤੇ ਮੁੰਡੇ ਪੰਜ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਆਹ ਬੁਰਜੀਆਂ ਆਪਣੀ ਮਰਜ਼ੀ ਨਾਲ ਬੁਰਜੀਆਂ ਕੱਢ ਗਏ। ਕੋਈ ਕੋਈ ਲੰਬੜਦਾਰ ਨਹੀਂ, ਕੋਈ ਪਿੰਡ ਦਾ ਮੋਹਤਬਾਰ ਨਹੀਂ ਸੀ, ਕੋਈ ਦੂਜਾ ਨਹੀਂ ਸੀਗਾ, ਪਟਵਾਰੀ ਨਹੀਂ ਸੀ। ਉਹ ਆਪਣੀ ਹੀ ਮਰਜ਼ੀ ਨਾਲ ਬੁਰਜੀਆਂ ਲਿਆ ਕੇ ਵਿੱਚ ਰੋੜੀ ਪਾ ਕੇ ਉਹ ਚੱਲ ਗਏ ਆ ਤੇ ਗੁੰਡਾਗਰਦੀ ਨਹੀਂ ਪੂਰੀ ਕੀਤੀ। ਤਿੰਨ ਚਾਰ ਗੱਡੀਆਂ
ਕੀ ਨਾਂ ਸੀ ਉਹ ਵਿਅਕਤੀਆਂ ਦੇ, ਕਿ- ਕਿੱਥੇ ਦੇ ਰਹਿਣ ਵਾਲੇ ਉਹ?
ਇੱਕ ਜੀ, ਇੱਕ ਤੇ ਦੋਤਾ ਹੈ ਜੀ, ਬਾਕੀ ਅਣਪਛਾਤੇ ਬੰਦੇ ਸੀਗੇ, ਤੀਹ ਚਾਲੀ ਸੀਗੇ ਜੀ।
ਕਾ ਕਾਹਦੇ ਉੱਪਰ ਆਏ ਸੀਗੇ ਜੀ?
ਸਰਪੰਚ ਦੀ ਮੇਰੇ ਤੋਂ ਰਿਕਾਰਡਿੰਗ ਪਈ, ਸਰਪੰਚ ਨੇ ਵੀ ਦੱਸਿਆ। ਤਿੰਨ ਚਾਰ ਗੱਡੀਆਂ ਸੀ, ਇੱਕ ਟਰੈਕਟਰ ਸੀ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਲਾਲ ਰੰਗ ਦਾ ਨਵਾਂ, ਨੀਲੇ ਫਾਲੇ ਪਏ ਸੀਗੇ। ਉੱਥੇ ਬਕਾਇਦਾ ਉਹਨਾਂ ਦੇ ਘਰ ਖੜਾ ਰਿਹਾ ਅੱਧਾ ਪੌਣਾ ਘੰਟਾ, ਜਦੋਂ ਇੱਧਰ ਨੂੰ ਆਏ ਆ ਅੱਧਾ ਪੌਣਾ ਦੱਸਿਆ। ਉਸ ਤੋਂ ਹੁਣ ਉਹ ਵੀ ਮੈਂ ਕੈਮਰੇ ਦੀ ਰਿਕਾਰਡਿੰਗ ਕਢਾ ਲੈਣੀ ਆ। ਟਰੈਕਟਰ ਉਹਨਾਂ ਦੇ ਘਰਾਂ ਦੇ ਮੂਹਰੇ ਵੀ ਖੜਾ ਸੀਗਾ। ਤੇ ਕੱਲ੍ਹ ਇਹਨਾਂ ਦਾ ਪੁਲਿਸ ਵਾਲੇ ਆਏ ਸੀਗੇ, ਬਗੈਰ ਨੰਬਰ ਪਲੇਟ ਤੋਂ ਮੋਟਰਸਾਈਕਲ ਵੀ ਚੱਕ ਕੇ ਲਗਾਏ ਆ ਤੇ ਵੱਡੇ ਹੂਟਰ ਲਾਏ ਸੀਗੇ ਤੇ ਨਾ ਨੰਬਰ ਪਲੇਟਾਂ ਦੇ ਕੋਈ ਦੂਜਾ ਨਹੀਂ ਸੀ। ਮੁੰਡੇ ਵੀ ਉਹਨਾਂ ਦੇ ਜਿਹੜੇ ਪੋਤੇ ਆ ਬਦਮਾਸ਼ੀ ਕਰਦੇ ਆ। ਇੱਕ ਮੁੰਡਾ ਉਹਨਾਂ ਦਾ ਬੈਂਕ 'ਚ ਲੱਗਾ ਮੈਨੇਜਰ, ਉਹ ਵੀ ਕਹਿੰਦਾ ਮੇਰੇ ਤੋਂ ਪੈਸਾ ਬਹੁਤ ਆ, ਕਹਿੰਦਾ ਤੂੰ ਕੀ ਚੀਜ਼ ਆ ਜੀ, ਕਹਿੰਦਾ ਤੈਨੂੰ ਤਾਂ ਅਸੀਂ ਦੂਜਾ ਕਰ ਲਾਂਗੇ। ਇੱਕ ਇਹਦੇ ਬਾਹਰੋਂ ਮੁੰਡਾ ਆਇਆ ਹੁਣ, ਇਹ ਵੀ ਬਾਹਰੋਂ ਵੀ ਮੁੰਡਾ ਆ ਕੇ ਇਹ ਵੀ ਧਮਕੀਆਂ ਦਿੰਦਾ ਜੀ, ਬਾਹਰੋਂ ਫੋਨ ਕਰਾਉਂਦਾ ਮੈਨੂੰ, ਕਹਿੰਦਾ ਤੈਨੂੰ ਛੱਡਣਾ ਨਹੀਂ, ਤੈਨੂੰ ਮਾਰ ਦਾਂਗੇ, ਜਾਨੋਂ ਇੱਦਾਂ ਕਰਾਂਗੇ ਜੀ। ਮੈਨੂੰ ਉਹਨਾਂ ਤੇ ਖਤਰਾ ਜੀ, ਮੈਂ ਇਕੱਲਾ ਹੀ ਆ, ਮੇਰੇ ਤੇ ਵੱਡੇ ਭਰਾ ਬਾਹਰ ਗਏ ਹੋ ਆ, ਚੌਂਕੀਦਾਰ ਹੈਗਾ ਜੀ, ਉਹ ਖੇਤਾਂ ਨਹੀਂ, ਮੈਂ ਹੀ ਖੇਤੀ ਕਰਦਾ ਹਾਂ।
ਇਹ ਇਹ ਜਿਹੜਾ ਖੇਤ ਆ, ਇਹ ਕਿਹਨਾਂ ਦੇ ਨਾਂ ਤੇ ਆ?
ਇਹ ਮੇਰੇ ਬਜ਼ੁਰਗ ਦੇ ਨਾਂ ਤੇ ਜੀ, ਮੇਰੇ ਪਿਤਾ ਜੀ ਇਹ ਖੜੇ ਆ, ਇਹਨਾਂ ਦੇ ਨਾਂ ਤੇ ਮੈਂ ਛੋਟਾ ਆ, ਮੇਰੇ ਤੋਂ ਵੱਡੇ ਦਰਸ਼ਨ ਰਾਮ ਜੀ, ਦਰਸ਼ਨ ਰਾਮ ਜੀ।
ਕੀ ਨਾਂ ਜੀ ਇਹਨਾਂ ਦਾ? ਦਰਸ਼ਨ ਰਾਮ ਜੀ।
ਹਾਂਜੀ, ਤੇ ਮੈਂ ਖੇਤੀ, ਹਾਂਜੀ, ਇਹੀ ਮੇਰੇ ਪਿਤਾ ਜੀ, ਇਹੀ ਮਤਲਬ ਪਿੰਡ ਦੇ ਅਜੀਤਪੁਰ ਦੇ ਆ ਜੀ।
ਇਹ ਵੀ ਇੱਥੇ ਇਹੀ ਪਿੰਡ ਦੇ ਆ?
ਮੈਂ ਹੀ ਖੇਤੀ ਕਰਦਾ ਹਾਂ, ਸਾਡੀ ਖੇਤੀ ਪੰਜਾਂ ਭਰਾਵਾਂ ਦੀ ਸਾਂਝੀ ਹੈ, ਮੈਂ ਮੈਂ ਹੀ ਖੇਤੀ ਕਰਦਾ। ਮੇਰੇ ਤੋਂ ਵੱਡੇ ਬਾਹਰ ਗਏ ਹੋਏ, ਚੌਂਕੀਦਾਰ ਇੱਥੇ ਆ, ਉਹ ਨਹੀਂ ਸਾਈਡ ਲੈਂਦਾ, ਉਹ ਖੇਤਾਂ ਦੇ ਨਾਂ ਕਿਤੇ ਵੀ ਜਾਂਦਾ, ਮੈਂ ਹੀ ਖੇਤ ਕਰਦਾ, ਮੈਂ ਹੀ ਮੇਰੇ ਸਭ ਕੁਝ ਕਰਦਾ। ਇਹ ਮੈਨੂੰ ਦੇਖ ਕੇ ਮਤਲਬ ਰਾਜੀ ਨਹੀਂ, ਮੈਨੂੰ ਕਈ ਵਾਰੀ ਇਹ ਨਹੀਂ ਦੂਜਾ ਕਰਨ ਨੂੰ ਮਤਲਬ ਦੂਜਾ ਕੀਤਾ ਜੀ। ਇਹ ਮਤਲਬ ਕਿ ਇਹਨਾਂ ਦੇ ਤਿੰਨ ਚਾਰ ਹੀਲੇ ਹੋ ਕੇ ਅੱਕ ਕੇ ਹੁਣ ਦੇਖੋ ਨਹੀਂ ਵੱਟ ਬਾਤੀ ਆ। ਪਹਿਲਾਂ ਵੀ ਨਹੀਂ, ਪਿਛਲੀ ਵਾਰੀ ਵੀ ਵੱਟ ਬਾਈ ਸੀ, ਉਸ ਵੇਲੇ ਮੈਂ ਪਿੰਡ ਦੇ ਮੋਹਤਬਾਰਿਆਂ ਨੂੰ ਦਿਖਾ ਲਿਆ ਦੋ ਨੂੰ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਇੱਦਾਂ ਥੋੜ੍ਹੀ ਜਿਹੀ ਪਹਿਲਾਂ ਬਾਈ ਸੀ ਨਹੀਂ, ਮੈਂ ਵੱਟ ਪਾਤੀ, ਕਹਿੰਦੇ ਵੱਟ ਪਾ ਦੇ, ਮੈਂ ਪਾਤੀ। ਹੁਣ ਨਹੀਂ ਦੇਖ ਲਓ ਧੱਕੇ ਨਾਲ ਕਣਕ ਵੀ ਮੇਰੀ ਮਿੰਦੀ ਬੀਜੀ, ਉਹ ਕਣਕਾਂ ਮਹੀਨੇ ਦੋ ਹੋ ਗਏ। ਜੇ ਇਹਨਾਂ ਨੂੰ ਦੁੱਖ ਤਕਲੀਫ ਸੀ ਇਹ ਪਹਿਲਾਂ ਕਰਦੇ ਰੌਣੀ ਕੀਤੇ ਬਾਹ ਕੇ, ਮੈਂ ਉਸ ਵੇਲੇ ਇਹ ਕਰਦੇ ਪਏ ਖੇਸ ਗਏ, ਉਸ ਵੇਲੇ ਨਿਸ਼ਾਨਦੇਹੀ ਵੀ ਦਵਾ ਕੇ ਕਰਾ ਲੈਂਦੇ, ਸਾਨੂੰ ਕੋਈ ਦੁੱਖ ਨਹੀਂ ਸੀਗਾ। ਸਾਡੀ ਫਸਲ ਬੀਜੀ ਤੇ ਨਹੀਂ ਦੂਜਾ ਕੀਤਾ ਜੀ। ਇਹਨਾਂ ਦੀ ਪਏ ਆ ਕਣਕ ਬੀਜਣ ਵਾਲੀ ਪਈ ਆ, ਮੇਰੀ ਬੀਜੀ ਉਹ ਦੇਖ ਕੇ ਮਤਲਬ ਦੂਜਾ ਕਰਦੇ ਆ। ਇਹਨਾਂ ਤੋਂ ਮੈਨੂੰ ਜੀ ਖਤਰਾ ਹੈ, ਇਹਨਾਂ ਤੋਂ ਪੂਰਾ ਜਾਨੀ ਮੈਨੂੰ ਮਾਰ ਵੀ ਸਕਦੇ।
ਇਹ ਕਿੰਨੇ ਖੇਤ ਆ ਵਿੱਚ ਜਿਹੜੇ ਆਪਣੇ?
ਇਹ ਜੀ ਇਹ ਹੈਗਾ ਜੀ ਇਹਨਾਂ ਦਾ ਪੰਦਰਾਂ ਪੰਦਰਾਂ ਨਾਲ ਹੀ ਆਉਂਦਾ ਦੋ ਭਰਾਵਾਂ ਦਾ ਜੀ, ਇਹ ਦੋ ਹੀ ਭਰਾ ਆ ਮਤਲਬ, ਤੇ ਇੱਕ ਚਾਚਾ ਮਰ ਗਿਆ, ਉਹਦੇ ਮੁੰਡੇ ਆ ਜੀ, ਮੁੰਡੇ ਬਾਹਰ ਆ।
ਅਠਾਈ ਕਨਾਲੀ ਦੇ ਆ ਇਹਨਾਂ ਦਾ ਸਾਰਾ।
ਇਹ ਅਠਾਈ ਕਨਾਲਾਂ ਜੀ ਇਹਨਾਂ ਦਾ ਨਹੀਂ ਪੂਰਾ ਹੁੰਦਾ। ਅਸੀਂ ਜਿੱਥੇ ਸਾਡੀ ਵੱਟ ਆ ਜਾਂ ਨਿਸ਼ਾਨਦੇਹੀ ਪਟਵਾਰੀ ਲਿਆ ਕੇ ਜਿੱਥੇ ਨਿਸ਼ਾਨਦੇਹੀ ਅਸੀਂ ਛੱਡਾਂਗੇ ਥਾਂ ਜੀ, ਜਿਹੜੀ ਵੱਟ ਜਿੱਥੇ ਪਹਿਲੀ ਪਈ ਉਹ ਅਸੀਂ ਉੱਥੇ ਵੱਟ ਪਾਉਣੀ ਪਾਉਣੀ ਆ ਜੀ, ਸਾਡੀ
ਅਠਾਈ ਆ।
ਕੋਈ ਇਸ ਇਸ ਮਾਮਲੇ ਨੂੰ ਲੈ ਕੇ ਕੋਈ ਪਟਵਾਰੀ ਦੇ ਧਿਆਨ 'ਚ ਨਹੀਂ ਲਿਆਂਦਾ ਇਹ ਮੁੱਦਾ?
ਮੰਗ। ਨਹੀਂ, ਅਸੀਂ ਨਹੀਂ, ਸਾਡਾ ਕੋਈ ਰੌਲਾ, ਸਾਡਾ ਤਾਂ ਰੌਲਾ ਨਹੀਂ ਜੀ, ਸਾਡਾ ਤਾਂ ਰੌਲਾ ਹੋਵੇ ਤਾਂ ਉਹਨਾਂ ਉਹਨਾਂ ਦਾ ਫਰਜ਼ ਬਣਦਾ, ਉਹਨਾਂ ਨੂੰ ਤਕਲੀਫ ਉਹਨਾਂ ਨੂੰ ਆ ਜੀ, ਉਹਨਾਂ ਦਾ ਥਾਂ ਘਰ ਦਾ ਜਾਂ ਵਾਧਾ ਉਹਨਾਂ ਦੀ ਵੱਟ ਦਾ ਰੌਲਾ ਆ, ਉਹ ਕਰਨ ਪੂਰਾ। ਸਾਡਾ ਅਸੀਂ ਸਹੀ ਆ, ਸਾਨੂੰ ਦੁੱਖ ਹੋਵੇ ਤਾਂ ਅਸੀਂ ਕਰਾਈਏ, ਥਾਂ ਤਾਂ ਉਹਨਾਂ ਦਾ ਘਰ ਦਾ ਵੱਟ ਨਹੀਂ ਬਾਈ ਆ। ਮੈਂ ਸਾਡਾ ਤਾਂ ਪੂਰਾ ਸਾਡੇ ਤੋਂ ਨਿਕਲੇ ਜਾਂ ਘਟੇ ਵਧੇ, ਅਸੀਂ ਤਾਂ ਦੂਜਾ ਕਰਨ ਨੂੰ ਆ। ਮੌਕੇ ਦੇ ਸਰਪੰਚ ਵੀ ਇੱਥੇ ਆਏ ਆ, ਸਰਪੰਚ ਦੇ ਆਉਣ ਤੋਂ ਪਹਿਲਾਂ ਹੀ ਵੱਟ ਬਾਹਤੀ, ਸਰਪੰਚ ਨੇ ਮੈਨੂੰ ਫੋਨ ਕੀਤਾ ਜੀ।
ਪਰ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪ੍ਰਸ਼ਾਸਨ ਦੇ ਧਿਆਨ ਤੇ ਕੱਲ੍ਹ ਜੀ ਮੈਂ ਐਫ ਆਈ ਦਰਜ ਕਰਾਈ ਆ, ਉੱਥੇ ਕਰਵਾਤੀ ਉਹ ਆ ਜੀ।
ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ?
ਮੰਗ ਜੀ ਇਹੀ ਆ, ਜਿੱਥੇ ਸਾਡੀ ਪਹਿਲੀ ਵੱਟ ਵੱਟ ਪੁਰਾਣੀ ਆ ਉੱਥੇ ਪੈ ਜਾਵੇ। ਹਾਂ, ਬਾਕੀ ਉਸ ਤੋਂ ਬਾਅਦ ਜਦੋਂ ਕਣਕ ਵੱਢ ਹੋ ਜਾਊਗੀ ਤੇ ਉਸ ਤੋਂ ਬਾਅਦ ਜਿਹੜਾ ਸਾਡਾ ਹਰਜਾਨਾ ਆ, ਜਿਹੜਾ ਨੁਕਸਾਨ ਕੀਤਾ ਇਹ ਪੂਰਾ ਕੀਤਾ ਜਾਵੇ। ਬਾਕੀ ਇਹਨਾਂ ਤੋਂ ਮੈਨੂੰ ਖਤਰਾ ਹੈ ਜੀ, ਇਹ ਮਾਰ ਵੀ ਸਕਦੇ ਮੈਨੂੰ, ਮੈਂ ਇਕੱਲਾ ਇਕੱਲਾ ਖੇਤਾਂ 'ਚ ਆਉਣਾ ਆ। ਤੇ ਦੂਜਾ ਨੰਬਰ ਕਿ ਜਿਹੜਾ ਸਾਡਾ ਮਤਲਬ ਨੁਕਸਾਨ ਉਹ ਭਰਨ, ਬਾਕੀ ਇਹਨਾਂ ਤੇ ਪੂਰੀ ਨੱਥ ਨਕੇਲ ਪਾਈ ਜਾਵੇ। ਇਹ ਬਦਮਾਸ਼ੀ ਬਾਹਰੋਂ ਇਹਨਾਂ ਤੋਂ ਪੈਸੇ ਹੈਗੇ ਜੀ ਬਾਹਰਲੇ, ਮੈਂ ਤਾਂ ਇੱਥੇ ਮਤਲਬ ਕਿ ਵਿਹਲਾ ਰਹਿਣਾ, ਦਿਹਾੜੀ ਦਾ ਪਿਆ, ਜ਼ਮੀਨ ਦਾ ਖੇਤੀਬਾੜੀ ਦਾ ਕੰਮ ਕਰਦਾ, ਮੇਰੇ ਤੋਂ ਪੈਸੇ ਨਹੀਂ ਪੈਸੇ ਜੀ। ਇੱਕ ਇਹਨਾਂ ਦਾ ਮੁੰਡਾ ਬੈਂਕ 'ਚ ਲੱਗਾ, ਉਹ ਵੀ ਧਮਕੀ ਦਿੰਦਾ, ਸ਼ਹਿਰ ਰਹਿੰਦਾ ਸਾਬੀ ਨਾ ਆ, ਠੀਕ ਆ ਜੀ। ਇੱਕ ਇੱਥੇ ਆਇਆ ਮੁੰਡਾ ਬਾਹਰੋਂ, ਹੁਣ ਥੋੜ੍ਹੇ ਦਿਨ ਹੋਇਆ ਇਹਨੂੰ, ਤੇ ਉਹਨੂੰ ਖੀਰਾ ਕਹਿੰਦੇ ਦਰੇਸ਼ ਜਗਤਾਰ ਸਾਦੇ ਜਗਤਾਰੀ। ਇੱਕ ਵੱਡਾ ਬਾਹਰ ਆ, ਪੋਤੇ ਵੀ ਇਹਨਾਂ ਦੇ ਇਦਾਂ ਹੀ ਆ ਜੀ। ਉਹ ਗੱਲ ਆ, ਮੌਕੇ ਤੇ ਸਰਪੰਚ ਸੀਗੇ ਇੱਥੇ, ਸਰਪੰਚ, ਬਾਕੀ ਸਰਪੰਚ ਉਹਨਾਂ ਤੋਂ ਲੈ ਲਓ ਜੀ।
ਆਪਣਾ ਸਾਈਕਲ ਜੀ, ਆਪਣਾ ਕਿਹੜੇ ਪਿੰਡ ਤੋਂ ਆਪਾਂ?
ਮੇਰਾ ਨਾਂ ਸਹਿਜਲ ਹੈ ਜੀ। ਮੇਰਾ ਪਿੰਡ ਢੰਡਵਾੜਾ ਜਗਜੀਤਪੁਰ, ਮੇਰੇ ਨਾਨਕੇ ਜੀ ਇੱਥੇ।
ਅੱਛਾ, ਕੀ ਮਾਮਲਾ ਕੀ ਹੈ ਕਿ ਜਿਹੜਾ ਕੱਲ੍ਹ ਦਾ ਕੋਈ ਮੱਗੀ ਖੇਤਾਂ ਨੂੰ ਲੈ ਕੇ?
ਹਾਂਜੀ ਜੀ। ਆਹ ਮੇਰਾ ਨਾਨਾ ਆ, ਇੱਧਰ ਮੇਰਾ ਮਾਮਾ ਜੀ, ਸਹੀ ਆ।
ਹਾਂਜੀ। ਹੂੰ।
ਆਪਾਂ ਪ੍ਰੇਮ ਸੀਗਾ ਜੀ, ਇੱਧਰ ਨਾਨਾ ਸੀਗਾ ਪਿੱਛੇ, ਇਹ ਕੋਈ ਐਡਾ ਹੈ ਨਹੀਂ, ਉਹ ਬੰਨਾ ਵੱਢੀ ਜਾਂਦਾ ਸੀ ਇਹਨਾਂ ਦਾ ਥੋੜਾ ਥੋੜਾ ਕਰਕੇ। ਆਪਣੇ ਨਾਨੇ ਨੇ ਵੀ ਉਹਨਾਂ ਨੂੰ ਸੁਨੇਹਾ ਦਿੱਤਾ, ਜੇ ਮਾਮੇ ਨੂੰ ਫੋਨ ਕਰਦੇ ਮੋਹਰਿਓ ਕਹਿੰਦਾ ਸੀ ਯਾਰ ਵੀ ਮੈਂ ਤਾਂ ਇੱਧਰ ਹੀ ਆ, ਤੁਸੀਂ ਬਾਹਰ ਅੰਦਰ ਜਾਣ ਵਾਲੇ ਬੰਦੇ ਆ, ਵੀ ਮੈਨੂੰ ਪਰਚਿਆਂ ਤੋਂ ਡਰ ਨਹੀਂ ਹੈਗਾ, ਤੁਸੀਂ ਆਪਣਾ ਕੰਮ ਨਾ ਖਰਾਬ ਕਰ ਲਿਓ। ਇਹ ਮੋਹਰੇ ਦਿੰਦਾ ਸੀਗਾ ਧਮਕੀਆਂ ਜੀ। ਆਪਾਂ ਘਰੇ ਵੀ ਬਹੁਤ ਸੁਨੇਹੇ ਲਾਏ ਇਹਨਾਂ ਦੇ ਵੀ ਯਾਰ ਇਦਾਂ ਨਾ ਕਰ, ਆਪਾਂ ਮਹੱਲੇ 'ਚ ਰਹਿਣਾ, ਪਿਆਰਬਾਜੀ ਨਾਲ ਰਹਿਣਾ, ਵੀ ਤੁਸੀਂ ਮਤਲਬ ਇਦਾਂ ਨਾ ਕਰੋ ਹਨਾ। ਪਰ ਇਹ ਜਦੋਂ ਨਹੀਂ ਮੰਨਿਆ, ਫੇਰ ਆਪਾਂ ਅੱਕ ਖਾਰ ਕੇ ਬਹੁਤ ਸੁਨੇਹੇ ਲਾਏ। ਆਪਾਂ ਕੱਲ੍ਹ ਫੇਰ ਜਾ ਕੇ ਆਪਣਾ ਆਪਣੀ ਆਪਾਂ ਵੱਟੇ ਸਿੱਧੀ ਕੀਤੀ, ਆਪਾਂ ਕੋਈ ਇਹਦਾ ਥਾਂ ਨਹੀਂ ਕੀਤਾ, ਕੋਈ ਦੂਆ ਨਹੀਂ ਕੀਤਾ, ਆਪਾਂ ਆਪਣੀ ਵੱਟ ਸਿੱਧੀ ਕਰਕੇ ਆਪਾਂ ਹੋਦੀਆਂ ਗੱਡੀਆਂ ਬਸ ਪੰਚਾਇਤ ਦੀ ਮੌਜੂਦਗੀ 'ਚ।
ਜਿੱਦਾਂ ਸਰ ਕੋਈ ਪੰਚਾਇਤ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਤੁਸੀਂ?
ਹਾਂਜੀ, ਆਪਾਂ ਮੌਕੇ ਤੇ ਪਹਿਲਾਂ ਸਰਪੰਚ ਨੂੰ ਆਪਾਂ ਦਿਖਾਇਆ ਮੌਕਾ, ਸਰਪੰਚ ਦੀ ਮੌਜੂਦਗੀ 'ਚ ਸਰਪੰਚ ਤੋਂ ਇਹਨੂੰ ਫੋਨ ਵੀ ਕਰਵਾਇਆ ਇਹ, ਪਰ ਨਹੀਂ ਆਇਆ ਸੀਗਾ, ਘਰੇ ਹੀ। ਇਹ ਕਹਿੰਦਾ ਮੈਂ ਹੈ ਨਹੀਂ, ਮੇਰਾ ਟਾਈਮ ਹੈ ਨਹੀਂ, ਫਲਾਨਾ ਧਮਕੜਾ ਬੱਟ ਇੱਦਾਂ ਉੱਦਾਂ, ਗੱਲੇ ਨਹੀਂ ਸੁਣੀ। ਪੰਚਾਇਤ ਦੀ ਮੌਜੂਦਗੀ 'ਚ ਪਹਿਲਾਂ ਵੀ ਆਪਾਂ ਇਹਨੂੰ ਸੁਨੇਹੇ ਭੇਜੇ, ਪਰ ਇਹਨੇ ਨਹੀਂ ਗੱਲ ਸੁਣੀ ਕੋਈ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ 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 ਆਪਾਂ ਕੀਤੀ, ਪੁਲਿਸ ਮੌਕਾ ਦੇਖ ਕੇ ਗਏ।
ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ? ਪੁਲਿਸ ਆਈ ਸੀ ਮੌਕੇ 'ਤੇ ਉੱਥੇ?
ਹਾਂਜੀ,
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਆਪਾਂ ਕੋਈ ਨਹੀਂ, ਪ੍ਰਸ਼ਾਸਨ ਸਹੀ ਹੈ ਜੀ, ਸਹੀ ਦੂਆ ਚੱਲਦੇ ਪਏ ਨਾਲ, ਕੋਈ ਆਪਾਂ ਨੂੰ ਦੂਜਾ ਨਹੀਂ, ਜੋ ਹੱਕ ਦੀ ਕਰਨਗੇ ਠੀਕ ਹੈ ਜੀ। ਆਪਾਂ ਕਿਹੜਾ ਕੋਈ ਗਲਤ ਕੀਤਾ ਜਾਂ ਆਪਾਂ ਧੱਕਾ ਕੀਤਾ ਉਹਨਾਂ ਕੋਈ।
ਹਾਂਜੀ ਸਰ, ਇੱਕ ਜਗਜੀਤਪੁਰ ਦੇ ਵਿੱਚ ਲੜਾਈ ਝਗੜੇ ਦੇ ਮਾਮਲੇ ਨੂੰ ਲੈ ਕੇ ਕੀ ਮਾਮਲਾ ਇਹ ਸਾਰਾ?
ਨਹੀਂ, ਲੜਾਈ ਝਗੜਾ ਨਹੀਂ, ਉਹਦੇ ਵਿੱਚ ਇਹਨਾਂ ਦਾ ਜ਼ਮੀਨ ਦਾ ਥੋੜਾ ਮਤਲਬ ਵੰਡ ਦਾ ਚੱਲਦਾ ਸੀਗਾ ਇਹਨਾਂ ਦਾ ਆਪਸ ਵਿੱਚ ਡਿਸਪਿਊਟ। ਤੋਂ ਕੱਲ੍ਹ ਇੱਕ ਧਿਰ ਨੇ ਮਤਲਬ ਉੱਥੇ ਜਿਹੜੀ ਆ ਉਹ ਵੱਟ ਸਿੱਧੀ ਕਰਤੀ ਹੈ ਤੇ ਅੱਜ ਦੋਵਾਂ ਪਾਰਟੀਆਂ ਨੂੰ ਟਾਈਮ ਦਿੱਤਾ ਸੀਗਾ ਤੇ ਉਹਨਾਂ ਦਾ ਬਿਠਾ ਕੇ ਜੋ ਵੀ ਹੈਗਾ ਉਹ ਨਿਬੇੜ ਦਿਆਂਗੇ। ਜੇ ਕੋਈ ਮੇਜਰਮੈਂਟ ਕਰਾਉਣੀ ਹੋਏਗੀ ਤਾਂ ਉਹ ਮਾਲ ਮਹਿਕਮੇ ਤੋਂ ਇਹਨਾਂ ਦੀ ਮਿਣਤੀ ਕਰਵਾ ਕੇ ਜਿਹਦਾ ਵੀ ਹੱਕ ਬਣਦਾ ਉਹਨੂੰ ਦਿੱਤਾ ਜਾਏਗਾ।
ਸਰ, ਸ਼ੁਭ ਨਾਮ ਕੀ ਜੀ ਆਪਣਾ?
S I Ashok Kumar.